ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਟਰੰਪ ਦਾ ਕੈਨੇਡਾ ਨਾਲ ਵਪਾਰਕ ਗੱਲਬਾਤ ਖਤਮ ਕਰਨ ਦਾ ਐਲਾਨ, ਕੈਨੇਡਾ ਉੱਤੇ ਲਾਇਆ ਡਿਜੀਟਲ ਸੇਵਾਵਾਂ ਲਾਗੂ ਕਰਨ ਦਾ ਦੋਸ਼। ਮਾਰਕ ਕਾਰਨੀ ਨੇ ਯੂਐੱਸ ਨਾਲ ਗੱਲਬਾਤ ਜਾਰੀ ਰੱਖਣ ਦੀ ਕਹੀ ਗੱਲ, ਡਿਜੀਟਲ ਸਰਵਿਸ ਟੈਕਸ ਨੂੰ ਖਤਮ ਕਰਨ ਬਾਰੇ ਨਹੀਂ ਦਿੱਤਾ ਕੋਈ ਬਿਆਨ। ਬ੍ਰਿਟਿਸ਼ ਕੋਲੰਬੀਆ ਦੀ ਵਿਧਾਇਕਾ ਦੇ ਦਫ਼ਤਰ ਦੇ ਬਾਹਰ ਧਮਾਕਾ, ਪੁਲਿਸ ਨੂੰ ਧਮਾਕਾ ਕਿਸੇ ਯੰਤਰ ਨਾਲ ਕੀਤੇ ਜਾਣ ਦੇ ਸਬੂਤ ਮਿਲੇ। ਹਿੰਸਾ ਤੇ ਫਿਰੌਤੀਆਂ ਦੀ ਜਾਂਚ ਲਈ ਨਵੀਂ ਗੁਪਤ ਟਿਪ ਲਾਈਨ ਸ਼ੁਰੂ, ਗੈਂਗਸਟਰਾਂ ਦੇ ਖਿਲਾਫ BC ਦੀ ਸਰਕਾਰ ਨੇ ਚੁੱਕਿਆ ਵੱਡਾ ਕਦਮ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਨਵਾਂ ਵਪਾਰਕ ਤਣਾਅ ਪੈਦਾ ਕਰਦਿਆਂ ਐਲਾਨ ਕੀਤਾ ਹੈ ਕਿ ਉਹ ਕੈਨੇਡਾ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਤੁਰੰਤ ਖਤਮ ਕਰ ਰਹੇ ਨੇ। ਟਰੰਪ ਨੇ ਇਹ ਐਲਾਨ ਆਪਣੇ social media platform Truth Social ਰਾਹੀਂ ਕੀਤਾ, ਜਿਸ ਵਿੱਚ ਉਹਨਾਂ ਨੇ ਕੈਨੇਡਾ ਤੇ ਅਮਰੀਕੀ ਤਕਨੀਕੀ ਕੰਪਨੀਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਨਵੇਂ ਡਿਜੀਟਲ ਸੇਵਾਵਾਂ ਟੈਕਸ ਲਾਗੂ ਕਰਨ ਦਾ ਦੋਸ਼ ਲਾਇਆ। ਟਰੰਪ ਨੇ ਆਪਣੇ ਬਿਆਨ 'ਚ ਕਿਹਾ ਕਿ ਕੈਨੇਡਾ ਵਪਾਰ ਕਰਨ ਲਈ ਬਹੁਤ ਮੁਸ਼ਕਲ ਦੇਸ਼ ਹੈ। ਸਾਲਾਂ ਤੋਂ ਇਹ ਸਾਡੇ ਕਿਸਾਨਾਂ ਤੋਂ ਡੇਅਰੀ ਉਤਪਾਦਾਂ ਤੇ 400% ਤੱਕ ਦੇ ਟੈਰਿਫ ਲਗਾ ਰਿਹਾ ਹੈ। ਹੁਣ ਉਹਨਾਂ ਨੇ ਸਾਡੀਆਂ ਅਮਰੀਕੀ ਤਕਨੀਕੀ ਕੰਪਨੀਆਂ ਤੇ ਡਿਜੀਟਲ ਸੇਵਾ ਟੈਕਸ ਦਾ ਐਲਾਨ ਕੀਤਾ ਹੈ, ਜੋ ਕਿ ਸਾਡੇ ਦੇਸ਼ ਤੇ ਸਿੱਧਾ ਅਤੇ ਸ਼ਰਮਨਾਕ ਹਮਲਾ ਹੈ। ਇਹ ਟੈਕਸ ਅਮਰੀਕਾ ਦੀਆਂ ਵੱਡੀਆਂ ਇੰਟਰਨੈਟ ਕੰਪਨੀਆਂ ਤੋਂ ਉਹਨਾਂ ਦੀ ਕੈਨੇਡਾ 'ਚ ਹੋ ਰਹੀ ਕਮਾਈ ਤੇ ਲਾਗੂ ਕੀਤਾ ਜਾਵੇਗਾ। ਟਰੰਪ ਨੇ ਕੈਨੇਡਾ ਨੂੰ ਯੂਰਪੀਅਨ ਯੂਨੀਅਨ ਦੀ ਨਕਲ ਕਰਨ ਦਾ ਦੋਸ਼ ਵੀ ਲਾਇਆ, ਜਿਸ ਨੇ ਪਹਿਲਾਂ ਹੀ ਐਸਾ ਟੈਕਸ ਲਾਗੂ ਕੀਤਾ ਹੋਇਆ ਹੈ। ਟਰੰਪ ਨੇ ਕਿਹਾ ਕਿ ਇਸ ਅਣਉਚਿਤ ਟੈਕਸ ਦੇ ਕਾਰਨ ਅਸੀਂ ਕੈਨੇਡਾ ਨਾਲ ਸਾਰੀਆਂ ਵਪਾਰਕ ਚਰਚਾਵਾਂ ਨੂੰ ਤੁਰੰਤ ਪ੍ਰਭਾਵ ਨਾਲ ਖਤਮ ਕਰ ਰਹੇ ਹਾਂ। ਉਹਨਾਂ ਇਹ ਵੀ ਕਿਹਾ ਕਿ ਅਮਰੀਕਾ ਹੁਣ ਅਗਲੇ 7 ਦਿਨ 'ਚ ਇਹ ਫੈਸਲਾ ਕਰੇਗਾ ਕਿ ਕੈਨੇਡਾ ਨਾਲ ਵਪਾਰ ਜਾਰੀ ਰੱਖਣ ਲਈ ਕਿਹੜੇ ਨਵੇਂ ਟੈਰਿਫ ਲਾਗੂ ਕੀਤੇ ਜਾਣਗੇ। ਇਹ ਪਹਿਲੀ ਵਾਰ ਨਹੀਂ ਹੈ ਕਿ ਟਰੰਪ ਨੇ ਕੈਨੇਡਾ ਉੱਤੇ ਵਪਾਰਕ ਦਬਾਅ ਬਣਾਇਆ ਹੋਵੇ। 2025 ਦੀ ਸ਼ੁਰੂਆਤ 'ਚ ਵੀ ਉਹਨਾਂ ਨੇ ਕੈਨੇਡਾ ਅਤੇ ਮੈਕਸੀਕੋ ਤੋਂ ਆਉਣ ਵਾਲੇ ਸਮਾਨ ਉੱਤੇ 25% ਟੈਰਿਫ ਲਗਾਉਣ ਦੀ ਯੋਜਨਾ ਦਾ ਐਲਾਨ ਕੀਤਾ ਸੀ, ਜਿਸ ਨੂੰ ਬਾਅਦ 'ਚ ਕੁਝ ਸਮੇਂ ਲਈ ਮੁਲਤਵੀ ਕਰ ਦਿੱਤਾ ਗਿਆ ਸੀ। ਕੈਨੇਡਾ ਨੇ ਅਮਰੀਕਾ ਨਾਲ ਸਰਹੱਦ ਦੀ ਸੁਰੱਖਿਆ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਰੋਕਣ ਲਈ ਵਾਅਦੇ ਕੀਤੇ ਸਨ, ਜਿਸ ਤੋਂ ਬਾਅਦ ਟੈਰਿਫ ਤੇ ਰੋਕ ਲਾਈ ਗਈ ਸੀ। ਅਮਰੀਕਾ ਅਤੇ ਕੈਨੇਡਾ ਵਿਚਕਾਰ ਰੋਜ਼ਾਨਾ ਲਗਭਗ 2.5 ਬਿਲੀਅਨ ਡਾਲਰ ਦਾ ਵਪਾਰ ਹੁੰਦਾ ਹੈ। ਟਰੰਪ ਦੇ ਐਲਾਨ ਕਾਰਨ ਦੋਵਾਂ ਦੇਸ਼ਾਂ ਵਿਚਕਾਰ ਵਪਾਰਕ ਤੇ ਰਾਜਨੀਤਿਕ ਤਣਾਅ ਵਧਣ ਦੀ ਸੰਭਾਵਨਾ ਹੈ। ਕੈਨੇਡਾ ਨੇ ਵੀ ਸੰਕੇਤ ਦਿੱਤਾ ਹੈ ਕਿ ਜੇਕਰ ਅਮਰੀਕਾ ਵੱਲੋਂ ਨਵੇਂ ਟੈਰਿਫ ਲਗਾਏ ਜਾਂਦੇ ਨੇ ਤਾਂ ਉਹ ਵੀ ਜਵਾਬੀ ਕਾਰਵਾਈ ਕਰ ਸਕਦਾ ਹੈ। ਉਧਰ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਟਰੰਪ ਵੱਲੋਂ ਵਪਾਰਕ ਗੱਲਬਾਤ ਨੂੰ ਖਤਮ ਕਰਨ ਦੇ ਐਲਾਨ ਮਗਰੋਂ ਉਹਨਾਂ ਦੀ ਟਰੰਪ ਨਾਲ ਅਜੇ ਤੱਕ ਕੋਈ ਗੱਲਬਾਤ ਨਹੀਂ ਹੋਈ। ਮਾਰਕ ਕਾਰਨੀ ਮੁਤਾਬਕ ਉਹ ਕੈਨੇਡਾ ਦੇ ਹਿੱਤ 'ਚ ਇਹ ਗੱਲਬਾਤ ਜਾਰੀ ਰੱਖਣਗੇ, ਪਰ ਕਾਰਨੀ ਨੇ ਇਸ ਬਾਰੇ ਕੋਈ ਜਵਾਬ ਨਹੀਂ ਦਿੱਤਾ ਕਿ ਕੀ ਸਰਕਾਰ ਡਿਜੀਟਲ ਸਰਵਿਸ ਟੈਕਸ ਨੂੰ ਖਤਮ ਕਰਨ ਦੀ ਤਿਆਰੀ 'ਚ ਹੈ ਜਾਂ ਨਹੀਂ। ਡਿਜੀਟਲ ਸੇਵਾ ਟੈਕਸ 30 ਜੂਨ ਤੋਂ ਲਾਗੂ ਹੋਣ ਵਾਲਾ ਹੈ। ਇਸ ਟੈਕਸ ਦੇ ਤਹਿਤ ਅਮਰੀਕੀ ਕੰਪਨੀਆਂ ਜਿਵੇਂ ਕਿ Amazon, Google, Meta, Uber ਤੇ Airbnb ਨੂੰ ਕੈਨੇਡਾ 'ਚ ਹੋ ਰਹੀ ਆਪਣੀ ਆਮਦਨੀ ਤੇ 3% ਟੈਕਸ ਦੇਣਾ ਪਵੇਗਾ। ਇਹ ਟੈਕਸ ਪਿਛਲੇ ਸਮੇਂ ਵੀ ਲਾਗੂ ਕੀਤਾ ਜਾਵੇਗਾ, ਜਿਸ ਕਰਕੇ ਇਹ ਕੰਪਨੀਆਂ 2 ਬਿਲੀਅਨ ਅਮਰੀਕੀ ਡਾਲਰ ਦੇ ਬਕਾਏ ਦਾ ਪਾਤਰ ਹੋਣਗੀਆਂ। ਇਹ ਵੱਡੀਆਂ ਗਲੋਬਲ ਡਿਜੀਟਲ ਕੰਪਨੀਆਂ ਅਕਸਰ ਆਪਣੀ ਕਾਰੋਬਾਰੀ ਮੌਜੂਦਗੀ ਵਾਲੇ ਦੇਸ਼ਾਂ 'ਚ ਟੈਕਸ ਭਰਨ ਤੋਂ ਬਚ ਜਾਂਦੀਆਂ ਨੇ। ਪਹਿਲੀ ਲਿਬਰਲ ਸਰਕਾਰ ਨੇ ਇਸ ਟੈਕਸ ਨੂੰ ਇਸ ਤਰ੍ਹਾਂ ਲਾਗੂ ਕੀਤਾ ਹੈ ਤਾਂ ਜੋ ਵਿਦੇਸ਼ੀ ਕੰਪਨੀਆਂ ਦੀ ਕੈਨੇਡਾ 'ਚ ਕੀਤੀ ਗਈ ਆਮਦਨੀ ਤੋਂ ਟੈਕਸ ਵਸੂਲਿਆ ਜਾ ਸਕੇ। ਕੈਨੇਡਾ ਅਤੇ ਅਮਰੀਕਾ 'ਚ ਇਸ ਟੈਕਸ ਨੂੰ ਲੈ ਕੇ ਕਈ ਸਾਲਾਂ ਤੋਂ ਟਕਰਾਅ ਚੱਲ ਰਿਹਾ ਹੈ। ਪਿਛਲੇ ਰਾਸ਼ਟਰਪਤੀ ਜੋ ਬਾਈਡਨ ਦੇ ਸਮੇਂ 'ਚ ਵੀ ਅਮਰੀਕੀ ਰਾਜਦੂਤ ਨੇ ਚੇਤਾਵਨੀ ਦਿੱਤੀ ਸੀ ਕਿ ਜੇ ਡਿਜੀਟਲ ਸਰਵਿਸ ਟੈਕਸ ਲਾਗੂ ਕੀਤਾ ਗਿਆ ਤਾਂ ਅਮਰੀਕਾ ਇਸ ਦਾ ਜਵਾਬ ਦੇਵੇਗਾ। ਜਦੋਂ ਕੈਨੇਡਾ ਅਤੇ ਹੋਰ OECD ਦੇਸ਼ ਦੁਨੀਆ ਭਰ 'ਚ ਡਿਜੀਟਲ ਸਰਵਿਸ ਟੈਕਸ ਵਰਗਾ ਕੋਈ ਸਾਂਝਾ ਟੈਕਸ ਲਾਉਣ ਦੀ ਗੱਲ ਕਰ ਰਹੇ ਸਨ, ਤਾਂ ਕੈਨੇਡਾ ਦੀ ਉਸ ਸਮੇਂ ਦੀ ਟਰੂਡੋ ਸਰਕਾਰ ਨੇ ਸਮਾਂ ਬਰਬਾਦ ਕੀਤੇ ਬਗੈਰ ਆਪਣੇ ਤੌਰ ਤੇ ਇਹ ਟੈਕਸ ਲਾਗੂ ਕਰਨ ਦਾ ਫੈਸਲਾ ਕੀਤਾ। ਕਾਰਨੀ ਦੇ ਵਿੱਤ ਮੰਤਰੀ ਫਰੈਂਜ਼ੂਆ ਫਿਲਿਪ ਸ਼ੈਂਪੇਨ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਫੈਡਰਲ ਸਰਕਾਰ ਇਸ ਟੈਕਸ ਦੇ ਉੱਤੇ ਅੱਗੇ ਵਧਣ ਦੀ ਯੋਜਨਾ ਬਣਾ ਰਹੀ ਹੈ, ਭਾਵੇਂ ਟਰੰਪ ਨਾਲ ਵਪਾਰਕ ਚਰਚਾਵਾਂ ਅਤੇ ਟੈਰਿਫ ਬਾਰੇ ਮੁਲਾਕਾਤਾਂ ਜਾਰੀ ਨੇ। ਕੈਨੇਡਾ ਦੇ ਵੈਨਕੂਵਰ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਉੱਤਰੀ ਵੈਨਕੂਵਰ ਹਲਕੇ ਤੋਂ ਵਿਧਾਇਕ ਅਤੇ ਸੂਬਾ ਸਰਕਾਰ ਦੀ ਬੁਨਿਆਦੀ ਢਾਂਚਾ ਮੰਤਰੀ ਬੋਵਿਨ ਮਾ ਦੇ ਸਰਕਾਰੀ ਦਫ਼ਤਰ ਦੇ ਬਾਹਰ ਧਮਾਕਾ ਹੋਇਆ ਹੈ। ਇਸ ਜ਼ਬਰਦਸਤ ਧਮਾਕੇ ਕਾਰਨ ਦਫ਼ਤਰ ਦੀ ਇਮਾਰਤ ਨੁਕਸਾਨੀ ਗਈ। ਹਾਲਾਂਕਿ ਇਸ ਦੌਰਾਨ ਦਫ਼ਤਰ ਖਾਲੀ ਹੋਣ ਕਰਕੇ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਕੇਂਦਰੀ ਪੁਲਿਸ ਦੇ ਕਾਰਪੋਰਲ ਮਨਸੂਰ ਸਾਹਕ ਅਨੁਸਾਰ ਕਰੀਬ 2:45 ਵਜੇ ਇੱਕ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ, ਪਰ ਧਮਾਕੇ ਦੀ ਅਸਲ ਥਾਂ ਬਾਰੇ ਪਤਾ ਨਹੀਂ ਲੱਗ ਸਕਿਆ। ਉਹਨਾਂ ਦੱਸਿਆ ਕਿ ਕਰੀਬ 1.5 ਘੰਟੇ ਬਾਅਦ ਪੁਲਿਸ ਨੂੰ ਵਿਧਾਇਕਾ ਦੇ ਦਫ਼ਤਰ ਦੇ ਬਾਹਰ ਧਮਾਕਾ ਕੀਤੇ ਜਾਣ ਦੀ ਸੂਚਨਾ ਮਿਲੀ। ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਨੂੰ ਧਮਾਕਾ ਕਿਸੇ ਯੰਤਰ ਨਾਲ ਕੀਤੇ ਜਾਣ ਦੇ ਸਬੂਤ ਮਿਲੇ ਨੇ। ਇਸ ਕਾਰਨ ਦਫ਼ਤਰ ਦੇ ਸ਼ੀਸ਼ੇ ਟੁੱਟ ਗਏ। ਹੁਣ ਤੱਕ ਦੀ ਜਾਂਚ ਦੌਰਾਨ ਅਧਿਕਾਰੀ ਇਸ ਧਮਾਕੇ ਦੇ ਇਰਾਦੇ ਅਤੇ ਵਿਅਕਤੀਆਂ ਦੀ ਪਛਾਣ ਦਾ ਪਤਾ ਲਾਉਣ 'ਚ ਸਫਲ ਨਹੀਂ ਹੋ ਸਕੀ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਬੋਵਿਨ ਮਾ ਨੇ ਇਸ ਮੰਦਭਾਗੀ ਘਟਨਾ ਦੀ ਨਿੰਦਾ ਕੀਤੀ। ਉਹਨਾਂ ਦੱਸਿਆ ਕਿ ਵਿਧਾਨ ਸਭਾ ਦਾ ਸੁਰੱਖਿਆ ਦਸਤਾ ਵੀ ਵਿਕਟੋਰੀਆ ਤੋਂ ਮੌਕੇ ਤੇ ਪਹੁੰਚ ਗਿਆ, ਜੋ ਸਥਾਨਕ ਪੁਲਿਸ ਨਾਲ ਜਾਂਚ 'ਚ ਸਹਿਯੋਗ ਕਰ ਰਿਹਾ ਹੈ। ਮੰਤਰੀ ਬੋਵਿਨ ਮਾ ਨੇ ਇਸ ਮੰਦਭਾਗੀ ਘਟਨਾ ਦੀ ਨਿੰਦਾ ਕੀਤੀ। ਉਹਨਾਂ ਦੱਸਿਆ ਕਿ ਵਿਧਾਨ ਸਭਾ ਦਾ ਸੁਰੱਖਿਆ ਦਸਤਾ ਵੀ ਵਿਕਟੋਰੀਆ ਤੋਂ ਮੌਕੇ ਤੇ ਪਹੁੰਚਾ, ਜੋ ਸਥਾਨਕ ਪੁਲਿਸ ਨਾਲ ਜਾਂਚ 'ਚ ਸਹਿਯੋਗ ਕਰ ਰਿਹਾ ਹੈ। ਬ੍ਰਿਟਿਸ਼ ਕੋਲੰਬੀਆ 'ਚ ਸਾਊਥ ਏਸ਼ੀਅਨ ਭਾਈਚਾਰੇ ਨੂੰ ਮਿਲਦੀਆਂ ਜ਼ਬਰਨ ਵਸੂਲੀ ਦੀਆਂ ਧਮਕੀਆਂ ਅਤੇ ਹਿੰਸਕ ਘਟਨਾਵਾਂ ਖਿਲਾਫ ਰਿਪੋਰਟ ਕਰਨ ਲਈ ਇੱਕ ਨਵੀਂ ਗੁਪਤ ਅਤੇ ਸਮਰਪਿਤ ਟਿਪਲਾਈਨ ਸ਼ੁਰੂ ਕੀਤੀ ਗਈ ਹੈ। BC ਦੇ ਲੋਕ ਸੁਰੱਖਿਆ ਮੰਤਰੀ ਤੇ ਸੋਲੀਸਿਟਰ ਜਨਰਲ ਗੈਰੀ ਬੈਗ ਨੇ ਕਿਹਾ ਹੈ ਕਿ ਇਸ ਨਵੀਂ ਕ੍ਰਾਈਮ ਸਟਾਪਰਜ਼ ਮੁਹਿੰਮ ਦਾ ਉਦੇਸ਼ ਜਾਗਰੂਕਤਾ ਵਧਾਉਣਾ ਅਤੇ ਲੋਕਾਂ ਵੱਲੋਂ ਮਾਮਲਿਆਂ ਨੂੰ ਰਿਪੋਰਟ ਕੀਤੇ ਜਾਣ ਨੂੰ ਉਤਸ਼ਾਹਿਤ ਕਰਨਾ ਹੈ। ਬੈਗ ਨੇ ਕਿਹਾ ਕਿ ਸਾਊਥ ਏਸ਼ੀਅਨ ਵਪਾਰੀ ਵਰਗ ਵਿਰੁੱਧ ਧਮਕੀਆਂ ਵਿੱਚ ਪਿਛਲੇ ਕੁਝ ਸਮਿਆਂ ਦੌਰਾਨ ਵਾਧਾ ਹੋਇਆ। ਸਰੀ ਪੁਲਿਸ ਸਰਵਿਸ ਦੇ ਚੀਫ ਨਾਰਮ ਲਿਪਿੰਸਕੀ ਨੇ ਕਿਹਾ ਕਿ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇਕੱਲੇ ਸਰੀ ਸ਼ਹਿਰ 'ਚ ਸਾਊਥ ਏਸ਼ੀਅਨ ਭਾਈਚਾਰੇ ਵਿਰੁੱਧ ਜ਼ਬਰਨ ਵਸੂਲੀ ਅਤੇ ਹਿੰਸਾ ਸੰਬੰਧੀ 12 ਨਵੀਆਂ ਜਾਂਚਾਂ ਸ਼ੁਰੂ ਕੀਤੀਆਂ ਗਈਆਂ ਨੇ।
ਬੈਗ ਨੇ ਕਿਹਾ ਕਿ ਇਹ ਸਥਿਤੀ ਨਾਗਰਿਕਾਂ 'ਚ ਚਿੰਤਾ ਪੈਦਾ ਕਰ ਰਹੀ ਹੈ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਸਾਊਥ ਏਸ਼ੀਅਨ ਭਾਈਚਾਰਾ ਹੀ ਵਿਸ਼ੇਸ਼ ਤੌਰ ਤੇ ਨਿਸ਼ਾਨਾ ਕਿਉਂ ਬਣ ਰਿਹਾ ਹੈ, ਤਾਂ ਉਹਨਾਂ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ। ਉਹਨਾਂ ਨੇ ਕਿਹਾ, ਇਹ ਭਾਈਚਾਰਾ ਹੀ ਕਿਉਂ, ਮੈਂ ਨਹੀਂ ਜਾਣਦਾ। ਸੂਬੇ ਵੱਲੋਂ ਇਸ ਮੁਹਿੰਮ ਲਈ 1 ਲੱਖ ਡਾਲਰ ਦਾ ਐਲਾਨ ਕੀਤਾ ਗਿਆ ਹੈ। ਇਹ ਮੁਹਿੰਮ ਤੁਰੰਤ ਸ਼ੁਰੂ ਹੋ ਕੇ ਅਗਲੇ 60 ਦਿਨ ਤੱਕ ਚੱਲੇਗੀ। ਬੈਗ ਨੇ ਆਸ ਜਤਾਈ ਕਿ ਇਹ ਗੁਪਤ ਟਿਪ ਲਾਈਨ ਲੋਕਾਂ ਨੂੰ ਅੱਗੇ ਆ ਕੇ ਜਾਣਕਾਰੀ ਦੇਣ ਲਈ ਉਤਸ਼ਾਹਿਤ ਕਰੇਗੀ ਤਾਂ ਜੋ ਦੋਸ਼ੀਆਂ ਨੂੰ ਰੋਕਿਆ ਜਾ ਸਕੇ। ਪਿਛਲੇ ਹਫ਼ਤੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਸੀ ਕਿ ਉਹ ਭਾਰਤ ਆਧਾਰਿਤ ਬਿਸ਼ਨੋਈ ਗੈਂਗ ਨੂੰ ਕੈਨੇਡਾ 'ਚ ਇੱਕ ਅੱਤਵਾਦੀ ਸੰਗਠਨ ਗਰਦਾਨਣ ਦੀ ਮੰਗ ਪ੍ਰਧਾਨ ਮੰਤਰੀ ਮਾਰਕ ਕਾਰਨੀ ਕੋਲ ਰੱਖਣਗੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ BC 'ਚ ਕੁਝ ਮਾਮਲੇ ਬਿਸ਼ਨੋਈ ਗੈਂਗ ਨਾਲ ਜੁੜੇ ਨੇ। ਜ਼ਿਕਰਯੋਗ ਹੈ ਕਿ ਪਿਛਲੇ ਹਫ਼ਤੇ ਹੀ ਸਰੀ 'ਚ ਭਾਈਚਾਰੇ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕਰਕੇ ਜ਼ਬਰਨ ਵਸੂਲੀ ਦੇ ਮਸਲੇ ਨੂੰ ਹੱਲ ਕਰਨ ਬਾਬਤ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੀਟਿੰਗ 'ਚ ਸ਼ਹਿਰ ਦੇ ਵਸਨੀਕਾਂ ਅਤੇ ਕਾਰੋਬਾਰੀਆਂ ਤੋਂ ਇਲਾਵਾ ਮਿਊਨਿਸਪਲ, ਸੂਬਾਈ ਅਤੇ ਫੈਡਰਲ ਪੱਧਰ ਦੇ ਨੁਮਾਇੰਦੇ ਹਾਜ਼ਰ ਰਹੇ। ਚੀਫ ਲਿਪਿੰਸਕੀ ਨੇ ਕਿਹਾ ਕਿ ਸਰੀ ਪੁਲਿਸ ਦੀ ਜ਼ਬਰਨ ਵਸੂਲੀ ਜਾਂਚ ਟੀਮ ਪੂਰਾ ਸਮਾਂ ਇਹਨਾਂ ਮਾਮਲਿਆਂ ਉੱਤੇ ਕੰਮ ਕਰ ਰਹੀ ਹੈ ਅਤੇ ਹੋਰ ਪੁਲਿਸ ਏਜੰਸੀਆਂ ਵੀ ਉਹਨਾਂ ਦੀ ਮਦਦ ਕਰ ਰਹੀਆਂ ਨੇ। ਜੇਕਰ ਤੁਸੀਂ ਕਿਸੇ ਵੀ ਤਰੀਕੇ ਦੀ ਜਾਣਕਾਰੀ ਦੇਣਾ ਚਾਹੁੰਦੇ ਹੋ ਤਾਂ ਤੁਸੀਂ 1800 222 8477 ਨੰਬਰ ਤੇ ਕਾਲ ਕਰ ਸਕਦੇ ਹੋ ਜਾਂ BC crime stoppers ਦੀ ਵੈਬਸਾਈਟ ਰਾਹੀਂ ਰਿਪੋਰਟ ਕਰ ਸਕਦੇ ਹੋ। ਸਟੈਟਿਸਟਿਕਸ ਕੈਨੇਡਾ ਦੇ ਜਾਰੀ ਹੋਏ ਤਾਜ਼ਾ ਅੰਕੜਿਆਂ ਅਨੁਸਾਰ ਅਪ੍ਰੈਲ ਮਹੀਨੇ ਕੈਨੇਡੀਅਨ ਅਰਥ ਵਿਵਸਥਾ ਦੇ ਵਿੱਚ ਮਹੀਨਾਵਾਰ ਆਧਾਰ ਤੇ 0.1% ਦੀ ਗਿਰਾਵਟ ਦਰਜ ਕੀਤੀ ਗਈ। ਸ਼ੁਰੂਆਤੀ ਅੰਕੜਿਆਂ 'ਚ ਮਈ ਮਹੀਨੇ ਦੌਰਾਨ ਵੀ ਗਿਰਾਵਟ ਦੀ ਪੇਸ਼ਨਗੋਈ ਕੀਤੀ ਗਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਇਕੱਲੇ ਨਿਰਮਾਣ ਖੇਤਰ 'ਚ 1.9% ਦੀ ਗਿਰਾਵਟ ਆਈ, ਜੋ ਕਿ ਅਪ੍ਰੈਲ 2021 ਤੋਂ ਬਾਅਦ ਸਭ ਤੋਂ ਵੱਡੀ ਗਿਰਾਵਟ ਹੈ। ਇਸ ਦੇ ਨਤੀਜੇ ਵਜੋਂ ਵਸਤੂਆਂ ਪੈਦਾ ਕਰਨ ਵਾਲੇ ਉਦਯੋਗਾਂ 'ਚ ਗਿਰਾਵਟ ਦਰਜ ਹੋਈ। ਟਰਾਂਸਪੋਰਟ ਉਪਕਰਣਾਂ ਦੇ ਨਿਰਮਾਣ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ। ਸਟੈਟਿਸਟਿਕਸ ਕੈਨੇਡਾ ਨੇ ਇਸ ਦਾ ਕਾਰਨ ਅਮਰੀਕੀ ਵਪਾਰ ਯੁੱਧ ਕਾਰਨ ਪੈਦਾ ਹੋਈ ਅਨਿਸ਼ਚਿਤਤਾ ਦੱਸਿਆ, ਕਿਉਂਕਿ ਅਮਰੀਕਾ ਵੱਲੋਂ ਵਾਹਨ ਨਿਰਯਾਤ ਤੇ ਟੈਰਿਫ ਲਗਾਉਣ ਕਰਕੇ ਕਈ ਕਾਰ ਨਿਰਮਾਤਾਵਾਂ ਨੇ ਉਤਪਾਦਨ 'ਚ ਕਟੌਤੀ ਕੀਤੀ ਹੈ। ਆਟੋ ਸੈਕਟਰ 'ਚ ਨਿਰਯਾਤ ਅਤੇ ਆਯਾਤ 'ਚ ਕਮੀ ਕਰਕੇ ਅਪ੍ਰੈਲ 'ਚ ਥੋਕ ਵਪਾਰ, ਖਾਸ ਕਰਕੇ ਆਟੋ ਅਤੇ ਮੋਟਰ ਵਾਹਨਾਂ ਦੇ ਪੁਰਜ਼ਿਆਂ ਨਾਲ ਸੰਬੰਧਿਤ ਉਪ ਖੇਤਰਾਂ ਵਿੱਚ ਵੀ ਗਿਰਾਵਟ ਦਰਜ ਹੋਈ। ਟਰੰਪ ਦੇ ਟੈਰਿਫ ਨੇ ਕੈਨੇਡੀਅਨ ਆਰਥਿਕਤਾ ਤੇ ਪ੍ਰਭਾਵ ਪਾਇਆ ਤੇ ਇਸੇ ਮੱਦੇਨਜ਼ਰ ਸਟੈਟਿਸਟਿਕਸ ਕੈਨੇਡਾ ਮਈ 'ਚ ਆਰਥਿਕ ਵਿਕਾਸ ਦਰ 'ਚ ਫਿਰ ਤੋਂ 0.1% ਦੀ ਗਿਰਾਵਟ ਦੀ ਸੰਭਾਵਨਾ ਜਤਾ ਰਹੀ ਹੈ, ਜੋ ਕਿ ਸਾਲ ਦੀ ਦੂਸਰੀ ਤਿਮਾਹੀ 'ਚ ਹੌਲੀ ਵਿਕਾਸ ਦਰ ਦਾ ਸੰਕੇਤ ਹੈ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਨੇ ਕੇਂਦਰੀ ਬੈਂਕ ਦੇ ਆਖਰੀ ਵਿਆਜ ਦਰ ਐਲਾਨ ਦੌਰਾਨ ਚੇਤਾਵਨੀ ਦਿੱਤੀ ਸੀ ਕਿ ਦੂਸਰੀ ਤਿਮਾਹੀ 'ਚ ਟੈਰਿਫ ਦਾ ਪ੍ਰਭਾਵ ਵਧੇਰੇ ਤੀਬਰਤਾ ਨਾਲ ਮਹਿਸੂਸ ਹੋਵੇਗਾ।
ਪਹਿਲੀ ਤਿਮਾਹੀ ਦੀ ਵਿਕਾਸ ਦਰ ਹਾਲਾਂਕਿ ਉਮੀਦ ਨਾਲੋਂ ਵੱਧ ਮਜ਼ਬੂਤ ਸੀ, ਪਰ ਇਸ ਦਾ ਮੁੱਖ ਕਾਰਨ ਟਰੰਪ ਦੇ ਟੈਰਿਫ ਤੋਂ ਪਹਿਲਾਂ ਕਾਰੋਬਾਰਾਂ ਦੁਆਰਾ ਵਸਤੂਆਂ ਦਾ ਭੰਡਾਰ ਜਮ੍ਹਾਂ ਕਰਨਾ ਸੀ। ਅਪ੍ਰੈਲ ਮਹੀਨੇ 'ਚ ਦੇਸ਼ ਦੀ ਅਰਥ ਵਿਵਸਥਾ 'ਚ ਜੋ ਵਾਧਾ ਹੋਇਆ, ਉਸ ਦਾ ਮੁੱਖ ਕਾਰਨ ਨਿਵੇਸ਼ ਗਤੀਵਿਧੀਆਂ ਸਨ। ਵਿਸ਼ੇਸ਼ ਤੌਰ ਤੇ ਵਿੱਤ ਅਤੇ ਬੀਮਾ ਖੇਤਰ 'ਚ 0.7% ਵਾਧਾ ਹੋਇਆ। ਇਹ ਵਾਧਾ ਜ਼ਿਆਦਾਤਰ ਵਿੱਤੀ ਨਿਵੇਸ਼ ਸੇਵਾਵਾਂ, ਫੰਡਸ ਅਤੇ ਹੋਰ ਵਿੱਤੀ ਢਾਂਚਿਆਂ 'ਚ ਵਧੇ ਹੋਏ ਕੰਮ ਕਾਰਨ ਹੋਇਆ। ਇਸ ਦੇ ਨਾਲ-ਨਾਲ ਸਰਕਾਰੀ ਖੇਤਰ ਦੀ ਗਤੀਵਿਧੀਆਂ 'ਚ ਵੀ ਵਾਧਾ ਹੋਇਆ, ਜੋ ਅਕਸਰ ਚੋਣਾਂ ਦੇ ਸਮੇਂ ਹੁੰਦਾ ਹੈ। ਅਪ੍ਰੈਲ 'ਚ ਫੈਡਰਲ ਚੋਣਾਂ ਹੋਣ ਕਰਕੇ ਸਰਕਾਰੀ ਕੰਮਕਾਜ 'ਚ ਤੇਜ਼ੀ ਆਈ। ਇਸੇ ਮਹੀਨੇ ਕਲਾ, ਮਨੋਰੰਜਨ ਅਤੇ ਰੇਕਰੀਏਸ਼ਨ ਖੇਤਰ 'ਚ ਵੀ 2.8% ਵਾਧਾ ਦਰਜ ਕੀਤਾ ਗਿਆ। ਇਸ ਦਾ ਕਾਰਨ ਇਹ ਸੀ ਕਿ ਕੈਨੇਡਾ ਦੀਆਂ ਕਈ NHL hockey ਟੀਮਾਂ ਪਲੇਅ ਆਫ 'ਚ ਕੁਆਲੀਫਾਈ ਕਰ ਗਈਆਂ ਸਨ, ਜਿਸ ਕਰਕੇ ਲੋਕਾਂ ਦੀ ਦਿਲਚਸਪੀ ਅਤੇ ਸਰਗਰਮੀ ਵਧੀ। ਅਮਰੀਕਾ ਨੇ ਪਾਕਿਸਤਾਨ ਲਈ ਵੀਜ਼ਾ ਨਿਯਮ ਸਖਤ ਕਰ ਦਿੱਤਾ ਹੈ। ਦੇਸ਼ 'ਚ ਪ੍ਰਵਾਸੀਆਂ ਦੀ ਗਿਣਤੀ ਘੱਟ ਕਰਨ ਦੇ ਉਦੇਸ਼ ਨਾਲ ਅਮਰੀਕੀ ਸਰਕਾਰ ਨੇ ਪਾਕਿਸਤਾਨੀ ਬਿਨੈਕਾਰਾਂ ਲਈ ਨਵਾਂ ਨਿਰਦੇਸ਼ ਜਾਰੀ ਕੀਤਾ ਹੈ। ਕਰਾਚੀ ਅਤੇ ਲਾਹੌਰ 'ਚ ਅਮਰੀਕੀ ਕੌਂਸੂਲੇਟ ਨੇ ਇਹ ਲਾਜ਼ਮੀ ਕਰ ਦਿੱਤਾ ਹੈ ਕਿ ਸਾਰੇ FM ਅਤੇ ਜੇ ਗੈਰ ਪ੍ਰਵਾਸੀ ਵੀਜ਼ਾ ਬਿਨੈਕਾਰਾਂ ਨੂੰ ਵਧੀਆਂ ਜਾਂਚ ਉਪਾਵਾਂ ਦੇ ਹਿੱਸੇ ਵਜੋਂ ਆਪਣੇ ਸੋਸ਼ਲ ਮੀਡੀਆ ਖਾਤਿਆਂ ਨੂੰ ਜਨਤਕ ਕਰਨਾ ਹੋਵੇਗਾ। ARY news ਦੀ ਰਿਪੋਰਟ 'ਚ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। ARY news ਨੇ ਇਹ ਦੱਸਿਆ ਹੈ ਕਿ ਕੌਂਸੂਲੇਟਾਂ ਨੇ ਇੰਸਟਾਗ੍ਰਾਮ ਤੇ ਐਲਾਨ ਕੀਤਾ ਕਿ ਬਿਨੈਕਾਰਾਂ ਨੂੰ ਆਪਣੀਆਂ ਸੋਸ਼ਲ ਮੀਡੀਆ ਗੋਪਨੀਯਤਾ ਸੈਟਿੰਗਜ਼ ਨੂੰ ਐਡਜਸਟ ਕਰਨਾ ਚਾਹੀਦਾ ਹੈ, ਤਾਂ ਜੋ ਅਧਿਕਾਰੀਆਂ ਨੂੰ ਪਛਾਣ ਅਤੇ ਯੋਗਤਾ ਦੀ ਪੁਸ਼ਟੀ ਕਰਨ ਦੀ ਆਗਿਆ ਦਿੱਤੀ ਜਾ ਸਕੇ। ਕੌਂਸੂਲੇਟਸ ਨੇ ਚੇਤਾਵਨੀ ਦਿੱਤੀ ਹੈ ਕਿ ਪਾਲਣਾ ਕਰਨ 'ਚ ਅਸਫਲ ਰਹਿਣ ਦੇ ਨਤੀਜੇ ਵਜੋਂ ਵੀਜ਼ਾ ਰਿਫਿਊਜ਼ਲ ਜਾਂ ਭਵਿੱਖ 'ਚ ਅਯੋਗਤਾ ਹੋ ਸਕਦੀ ਹੈ। 2019 ਤੋਂ ਵੀਜ਼ਾ ਬਿਨੈਕਾਰਾਂ ਨੂੰ ਅਰਜ਼ੀ ਫਾਰਮਾਂ ਤੇ ਆਪਣੇ ਸੋਸ਼ਲ ਮੀਡੀਆ ਹੈਂਡਲ ਸੂਚੀਬੱਧ ਕਰਨ ਦੀ ਲੋੜ ਹੈ। ਇਹ ਨਿਰਦੇਸ਼ ਦਿੱਲੀ 'ਚ ਅਮਰੀਕੀ ਦੂਤਘਰ ਦੁਆਰਾ ਹਾਲ ਹੀ 'ਚ ਲਾਗੂ ਕੀਤੀ ਗਈ ਇੱਕ ਸਮਾਨ ਨੀਤੀ ਨਾਲ ਮੇਲ ਖਾਂਦਾ ਹੈ। 18 ਜੂਨ ਨੂੰ ਜਾਰੀ ਇੱਕ ਅਮਰੀਕੀ ਵਿਦੇਸ਼ ਵਿਭਾਗ ਕੇਬਲ ਕੌਂਸਲਰ ਅਧਿਕਾਰੀਆਂ ਨੂੰ ਵੀਜ਼ਾ ਬਿਨੈਕਾਰਾਂ ਦੀ ਵਧੇਰੇ ਚੰਗੀ ਤਰ੍ਹਾਂ ਜਾਂਚ ਕਰਨ ਲਈ ਨਿਰਦੇਸ਼ ਦਿੰਦਾ ਹੈ, ਤਾਂ ਜੋ ਸੰਯੁਕਤ ਰਾਜ ਜਾਂ ਇਸ ਦੇ ਅਦਾਰਿਆਂ ਪ੍ਰਤੀ ਵਿਰੋਧੀ ਵਿਚਾਰਾਂ ਵਾਲੇ ਕਿਸੇ ਵੀ ਵਿਅਕਤੀ ਦਾ ਪਤਾ ਲਗਾਇਆ ਜਾ ਸਕੇ। ਅਧਿਕਾਰਤ ਬਿਆਨਾਂ ਅਨੁਸਾਰ ਇਹ ਕਦਮ ਰਾਸ਼ਟਰਪਤੀ ਡੋਨਲਡ ਟਰੰਪ ਦੀ ਇਮੀਗ੍ਰੇਸ਼ਨ ਸਕਰੀਨਿੰਗ ਨੂੰ ਸਖਤ ਕਰਨ ਦੀ ਵਿਆਪਕ ਰਣਨੀਤੀ ਦਾ ਹਿੱਸਾ ਹੈ। ਅਮਰੀਕੀ ਸੁਪਰੀਮ ਕੋਰਟ ਨੇ ਡੋਨਲਡ ਟਰੰਪ ਪ੍ਰਸ਼ਾਸਨ ਨੂੰ ਵੱਡੀ ਰਾਹਤ ਦਿੰਦਿਆਂ ਇਹ ਫੈਸਲਾ ਦਿੱਤਾ ਹੈ ਕਿ ਹੁਣ ਹੇਠਲੀਆਂ ਅਦਾਲਤਾਂ ਨੂੰ ਨਾਗਰਿਕਤਾ ਜਾਂ ਇਮੀਗ੍ਰੇਸ਼ਨ ਨੀਤੀਆਂ 'ਚ ਦਖਲ ਦੀ ਅਧਿਕਾਰਤਾ ਨਹੀਂ ਰਹੇਗੀ। ਸੁਪਰੀਮ ਕੋਰਟ ਦੇ 6-3 ਦੇ ਫੈਸਲੇ ਅਨੁਸਾਰ ਹੁਣ ਸੰਘੀ ਜੱਜ ਅਮਰੀਕਾ 'ਚ ਜਨਮ ਦੇ ਆਧਾਰ ਤੇ ਨਾਗਰਿਕਤਾ ਦੇਣ ਜਾਂ ਨਾ ਦੇਣ ਬਾਰੇ ਟਰੰਪ ਸਰਕਾਰ ਦੇ ਫੈਸਲੇ ਤੇ ਵੱਡਾ ਫੈਸਲਾ ਨਹੀਂ ਦੇ ਸਕਣਗੇ। ਹੁਣ ਜਨਮ ਦੇ ਆਧਾਰ ਤੇ ਨਾਗਰਿਕਤਾ ਨਹੀਂ ਮਿਲੇਗੀ ਜੇਕਰ ਮਾਪਿਆਂ 'ਚੋਂ ਘੱਟੋ-ਘੱਟ ਇੱਕ ਵਿਅਕਤੀ ਅਮਰੀਕੀ ਨਾਗਰਿਕ ਜਾਂ ਗ੍ਰੀਨ ਕਾਰਡ ਹੋਲਡਰ ਨਹੀਂ ਹੈ। 1868 ਦੇ 14ਵੇਂ ਸੰਵਿਧਾਨ ਸੋਧ ਅਨੁਸਾਰ ਅਮਰੀਕਾ 'ਚ ਜਨਮ ਲੈਣ ਵਾਲੇ ਹਰ ਵਿਅਕਤੀ ਨੂੰ ਨਾਗਰਿਕਤਾ ਮਿਲਦੀ ਸੀ, ਭਾਵੇਂ ਮਾਪੇ ਕਿਸੇ ਵੀ ਦੇਸ਼ ਦੇ ਕਿਉਂ ਨਾ ਹੋਣ।
ਹੁਣ ਜੇਕਰ ਮਾਪੇ ਵਿਦੇਸ਼ੀ ਨੇ ਤੇ ਉਹਨਾਂ ਕੋਲ ਨਾਗਰਿਕਤਾ ਜਾਂ ਗ੍ਰੀਨ ਕਾਰਡ ਨਹੀਂ, ਤਾਂ ਉਹਨਾਂ ਦੇ ਬੱਚਿਆਂ ਨੂੰ ਨਾਗਰਿਕਤਾ ਨਹੀਂ ਮਿਲੇਗੀ। ਇਸ ਫੈਸਲੇ ਦਾ ਸਿੱਟਾ ਇਹ ਨਿਕਲੇਗਾ ਕਿ ਲਗਭਗ 1.5 ਲੱਖ ਬੱਚਿਆਂ ਨੂੰ ਅਮਰੀਕੀ ਨਾਗਰਿਕਤਾ ਨਹੀਂ ਮਿਲੇਗੀ। ਇਹ ਫੈਸਲਾ 1898 ਦੇ ਵੋਂਗ ਕਿਮ ਆਰਕ ਕੇਸ ਅਤੇ 14ਵੀਂ ਸੋਧ ਨੂੰ ਵੱਡੀ ਚੁਣੌਤੀ ਹੈ। ਟਰੰਪ ਮੁਤਾਬਕ ਵਿਦੇਸ਼ੀ ਨਾਗਰਿਕ ਅਮਰੀਕਾ 'ਚ ਜਨਮ ਦੇ ਆਧਾਰ ਤੇ ਨਾਗਰਿਕਤਾ ਲੈ ਰਹੇ ਨੇ, ਜੋ ਕਿ ਕਾਨੂੰਨ ਦੀ ਦੁਰਵਰਤੋਂ ਹੈ। ਸੁਪਰੀਮ ਕੋਰਟ ਨੇ ਹੁਕਮ ਦਿੱਤਾ ਹੈ ਕਿ ਟਰੰਪ ਸਰਕਾਰ ਦਾ ਨਵਾਂ ਨਿਯਮ 30 ਦਿਨਾਂ ਦੇ ਅੰਦਰ ਤੱਕ ਲਾਗੂ ਨਹੀਂ ਹੋਵੇਗਾ, ਤਾਂ ਜੋ ਸਮੀਖਿਆ ਲਈ ਸਮਾਂ ਮਿਲ ਸਕੇ। ਇਸ ਸਭ ਤੋਂ ਬਾਅਦ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਅਮਰੀਕਾ 'ਚ ਪੈਦਾ ਹੋਣ ਵਾਲੀ ਸਿੱਧੀ ਨਾਗਰਿਕਤਾ ਨਹੀਂ ਮਿਲੇਗੀ, ਜੇਕਰ ਮਾਪਿਆਂ 'ਚੋਂ ਕੋਈ ਨਾਗਰਿਕ ਜਾਂ ਗ੍ਰੀਨ ਕਾਰਡ ਹੋਲਡਰ ਨਹੀਂ। ਟਰੰਪ ਪ੍ਰਸ਼ਾਸਨ ਨੂੰ ਸੁਪਰੀਮ ਕੋਰਟ ਤੋਂ ਇਹ ਵੱਡੀ ਜਿੱਤ ਮਿਲੀ ਹੈ, ਜਿਸ ਨਾਲ ਹੇਠਲੀਆਂ ਅਦਾਲਤਾਂ ਦੀ ਦਖਲਅੰਦਾਜ਼ੀ ਦੇ ਉੱਤੇ ਰੋਕ ਲੱਗੀ ਹੈ। ਇਹ ਫੈਸਲਾ ਅਮਰੀਕਾ ਦੀ ਇਮੀਗ੍ਰੇਸ਼ਨ ਨੀਤੀ 'ਚ ਵੱਡਾ ਮੋੜ ਮੰਨਿਆ ਜਾ ਰਿਹਾ ਹੈ। ਈਰਾਨ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਤੇ ਨਿਸ਼ਾਨਾ ਕੱਸਿਆ ਹੈ। ਈਰਾਨ ਦੇ ਵਿਦੇਸ਼ ਮੰਤਰੀ ਅੱਬਾਸ ਅਰਾਗਚੀ ਨੇ ਨੇਤਨਯਾਹੂ ਲਈ ਡੋਨਾਲਡ ਟਰੰਪ ਨੂੰ ਡੈਡੀ ਕਹਿ ਕੇ ਵਿਵਾਦ ਖੜ੍ਹਾ ਕਰ ਦਿੱਤਾ ਹੈ। ਅਰਾਗਚੀ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਇੱਕ ਲੰਬੀ ਪੋਸਟ ਦੇ ਵਿੱਚ ਲਿਖਿਆ, ਮਹਾਨ ਅਤੇ ਸ਼ਕਤੀਸ਼ਾਲੀ ਈਰਾਨੀ ਲੋਕਾਂ ਨੇ ਦੁਨੀਆ ਨੂੰ ਦਿਖਾਇਆ ਕਿ ਇਜ਼ਰਾਈਲੀ ਸ਼ਾਸਨ ਕੋਲ ਸਾਡੀਆਂ ਮਿਜ਼ਾਈਲਾਂ ਤੋਂ ਬਚਣ ਲਈ ਡੈਡੀ ਦੀ ਸ਼ਰਨ ਲੈਣ ਤੋਂ ਸਿਵਾਏ ਕੋਈ ਹੋਰ ਰਾਹ ਨਹੀਂ ਸੀ। ਉਧਰ ਦੂਜੇ ਪਾਸੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਕਿ ਜੇਕਰ ਲੋੜ ਪਈ ਤਾਂ ਅਸੀਂ ਈਰਾਨ ਤੇ ਹਮਲਾ ਕਰਨ ਤੋਂ ਨਹੀਂ ਝਿਜਕਾਂਗੇ। ਜੇਕਰ ਈਰਾਨ ਭਵਿੱਖ 'ਚ ਵੀ ਸੰਵੇਦਨਸ਼ੀਲ ਗਤੀਵਿਧੀਆਂ ਦੁਬਾਰਾ ਸ਼ੁਰੂ ਕਰਦਾ ਹੈ ਤਾਂ ਅਮਰੀਕਾ ਦੁਬਾਰਾ ਹਮਲਾ ਕਰ ਸਕਦਾ ਹੈ। ਇਸ ਦੇ ਨਾਲ ਹੀ ਹੁਣ ਇਹ ਜਾਪ ਰਿਹਾ ਹੈ ਕਿ ਪਰਮਾਣੂ ਮੁੱਦੇ ਤੇ ਅਮਰੀਕਾ ਨਾਲ ਈਰਾਨ ਦੀ ਗੱਲਬਾਤ ਮੁੜ ਸ਼ੁਰੂ ਕਰਨਾ ਬਹੁਤ ਗੁੰਝਲਦਾਰ ਹੈ। ਇਹ ਇਸ ਲਈ ਹੈ ਕਿਉਂਕਿ ਅਮਰੀਕਾ ਨੇ ਈਰਾਨ ਦੇ ਪਰਮਾਣੂ ਪਲਾਂਟਾਂ ਤੇ ਹਮਲਾ ਕਰਕੇ ਸਥਿਤੀ ਨੂੰ ਹੋਰ ਵਿਗਾੜ ਦਿੱਤਾ ਸੀ। ਇਸ ਨਾਲ ਦੋਵਾਂ ਦੇਸ਼ਾਂ ਵਿਚਕਾਰ ਸਮਝੌਤੇ ਦੀ ਸੰਭਾਵਨਾ ਨੂੰ ਗੰਭੀਰ ਨੁਕਸਾਨ ਪਹੁੰਚਿਆ। ਈਰਾਨ ਦੇ ਵਿਦੇਸ਼ ਮੰਤਰੀ ਅੱਬਾਸ ਅਰਾਗਚੀ ਨੇ ਇਹ ਕਿਹਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹਾਲ ਹੀ 'ਚ ਅਗਲੇ ਹਫ਼ਤੇ ਪਰਮਾਣੂ ਮੁੱਦੇ ਤੇ ਈਰਾਨ ਨਾਲ ਗੱਲਬਾਤ ਮੁੜ ਸ਼ੁਰੂ ਕਰਨ ਬਾਰੇ ਬਿਆਨ ਦਿੱਤਾ ਸੀ। ਇਸ ਸਭ ਦਰਮਿਆਨ ਈਰਾਨ ਦੇ ਸਰਕਾਰੀ ਟੈਲੀਵਿਜ਼ਨ ਨੂੰ ਦਿੱਤੇ ਇੱਕ ਇੰਟਰਵਿਊ 'ਚ ਅਰਾਗਚੀ ਨੇ ਪਰਮਾਣੂ ਮੁੱਦੇ ਤੇ ਅਮਰੀਕਾ ਨਾਲ ਗੱਲਬਾਤ ਮੁੜ ਸ਼ੁਰੂ ਕਰਨ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ, ਪਰ ਇਸ ਦੀ ਜਲਦੀ ਸ਼ੁਰੂਆਤ ਹੋਣ ਤੋਂ ਵੀ ਇਨਕਾਰ ਕੀਤਾ। ਉਸ ਨੇ ਸਪਸ਼ਟ ਤੌਰ ਤੇ ਕਿਹਾ, ਗੱਲਬਾਤ ਮੁੜ ਸ਼ੁਰੂ ਕਰਨ ਬਾਰੇ ਸਾਡੇ ਵਿਚਕਾਰ ਕੋਈ ਸਮਝੌਤਾ ਨਹੀਂ ਹੈ। ਗੱਲਬਾਤ ਲਈ ਕੋਈ ਸਮਾਂ ਨਿਰਧਾਰਤ ਨਹੀਂ ਕੀਤਾ ਗਿਆ ਹੈ, ਕੋਈ ਵਾਅਦਾ ਨਹੀਂ ਕੀਤਾ ਗਿਆ ਤੇ ਨਾ ਹੀ ਇਹ ਕਿਹਾ ਗਿਆ ਕਿ ਗੱਲਬਾਤ ਮੁੜ ਸ਼ੁਰੂ ਹੋਵੇਗੀ। ਇਸ ਮਾਮਲੇ 'ਚ ਅਮਰੀਕਾ ਦੇ ਫੌਜੀ ਦਖਲ ਨੇ ਸਥਿਤੀ ਨੂੰ ਹੋਰ ਗੁੰਝਲਦਾਰ ਤੇ ਬਹੁਤ ਮੁਸ਼ਕਲ ਬਣਾ ਦਿੱਤਾ ਹੈ। ਸ਼ੁੱਕਰਵਾਰ ਨੂੰ ਤਹਿਰਾਨ ਅਤੇ ਈਰਾਨ ਦੇ ਹੋਰ ਸ਼ਹਿਰਾਂ 'ਚ ਸ਼ੁੱਕਰਵਾਰ ਦੀ ਨਮਾਜ਼ ਲਈ ਲੋਕਾਂ ਦੀ ਇੱਕ ਵੱਡੀ ਭੀੜ ਇਕੱਠੀ ਹੋਈ। ਇਸ ਦੌਰਾਨ ਇਮਾਮਾਂ ਨੇ ਵੀਰਵਾਰ ਨੂੰ ਆਪਣੇ ਸੰਦੇਸ਼ 'ਚ ਸੁਪਰੀਮ ਲੀਡਰ ਅਲੀ ਖਮੇਨੀ ਦੁਆਰਾ ਕੀਤੇ ਗਏ ਇਜ਼ਰਾਈਲ ਉੱਤੇ ਜਿੱਤ ਦੇ ਦਾਅਵੇ ਨੂੰ ਦੁਹਰਾਇਆ। ਇਸ ਦੌਰਾਨ ਈਰਾਨ ਦੇ ਡਿਪਟੀ ਚੀਫ ਜਸਟਿਸ ਮੌਲਵੀ ਹਮਜ਼ੇ ਖਲੀਲੀ ਨੇ ਕਿਹਾ, ਅਦਾਲਤਾਂ ਇਜ਼ਰਾਈਲ ਲਈ ਜਾਸੂਸੀ ਕਰਨ ਵਾਲੇ ਲੋਕਾਂ ਨਾਲ ਵੱਖਰੇ ਢੰਗ ਨਾਲ ਪੇਸ਼ ਆਉਣਗੀਆਂ। ਇਜ਼ਰਾਈਲ ਨਾਲ 12 ਦਿਨਾਂ ਦੀ ਜੰਗ ਦੌਰਾਨ ਈਰਾਨ ਨੇ ਆਪਣੇ ਬਹੁਤ ਸਾਰੇ ਨਾਗਰਿਕਾਂ ਨੂੰ ਦੁਸ਼ਮਣ ਦੇਸ਼ ਲਈ ਜਾਸੂਸੀ ਕਰਨ ਦਾ ਦੋਸ਼ੀ ਠਹਿਰਾਉਂਦੇ ਹੋਏ ਫਾਂਸੀ ਦੇ ਦਿੱਤੀ। ਇਸ ਦੋਸ਼ 'ਚ ਬਹੁਤ ਸਾਰੇ ਲੋਕ ਅਜੇ ਵੀ ਕੈਦ ਨੇ। ਇਸ ਦੌਰਾਨ ਈਰਾਨ ਦੇ ਡਿਪਟੀ ਚੀਫ ਜਸਟਿਸ ਮੌਲਵੀ ਹਮਜ਼ੇ ਖਲੀਲੀ ਨੇ ਕਿਹਾ, ਅਦਾਲਤਾਂ ਇਜ਼ਰਾਈਲ ਲਈ ਜਾਸੂਸੀ ਕਰਨ ਵਾਲੇ ਲੋਕਾਂ ਨਾਲ ਵੱਖਰੇ ਢੰਗ ਨਾਲ ਪੇਸ਼ ਆਉਣਗੀਆਂ। ਇਜ਼ਰਾਈਲ ਨਾਲ 12 ਦਿਨਾਂ ਦੀ ਜੰਗ ਦੌਰਾਨ ਈਰਾਨ ਨੇ ਆਪਣੇ ਬਹੁਤ ਸਾਰੇ ਨਾਗਰਿਕਾਂ ਨੂੰ ਇਸ ਦੋਸ਼ ਤਹਿਤ ਪਾਏ ਜਾਣ ਤੋਂ ਬਾਅਦ ਫਾਂਸੀ ਦਿੱਤੀ। ਇਸ ਦੋਸ਼ 'ਚ ਬਹੁਤ ਸਾਰੇ ਲੋਕ ਕੈਦ ਨੇ। ਜਿਸ ਤਰ੍ਹਾਂ ਇਜ਼ਰਾਈਲ ਨੇ 13 ਜੂਨ ਨੂੰ ਈਰਾਨ ਨੂੰ ਨਿਸ਼ਾਨਾ ਬਣਾ ਕੇ ਹਮਲਾ ਕੀਤਾ ਤੇ ਈਰਾਨ ਦੇ ਅੰਦਰੋਂ ਡਰੋਨ ਹਮਲਿਆਂ ਰਾਹੀਂ ਈਰਾਨੀ ਹਵਾਈ ਰੱਖਿਆ ਪ੍ਰਣਾਲੀ ਨੂੰ ਨੁਕਸਾਨ ਪਹੁੰਚਾਇਆ, ਉਸ ਤੋਂ ਇਹ ਮੰਨਿਆ ਜਾ ਰਿਹਾ ਕਿ ਇਜ਼ਰਾਈਲੀ ਖੁਫੀਆ ਏਜੰਸੀ ਮੋਸਾਦ ਨੂੰ ਈਰਾਨ ਦੇ ਅੰਦਰੋਂ ਸੂਚਿਤ ਕੀਤਾ ਗਿਆ ਸੀ ਤੇ ਮਦਦ ਕੀਤੀ ਗਈ ਸੀ। ਬਾਅਦ 'ਚ ਮੋਸਾਦ ਨੇ ਇਹ ਵੀ ਕਿਹਾ ਕਿ ਈਰਾਨ 'ਚ ਮੌਜੂਦ ਇਸ ਦੇ ਏਜੰਟਸ ਨੇ ਇਜ਼ਰਾਈਲੀ ਫੌਜ ਦੇ ਹਵਾਈ ਹਮਲਿਆਂ ਨੂੰ ਸਫਲ ਬਣਾਉਣ 'ਚ ਮਦਦ ਕੀਤੀ। ਐਮਾਜ਼ਨ ਦੇ ਸੰਸਥਾਪਕ ਜੈਫ ਬੇਜ਼ੋਸ ਆਪਣੀ ਮੰਗੇਤਰ ਜਰਨਲਿਸਟ ਲਾਰੈਨ ਸਾਂਚੇਜ਼ ਨਾਲ ਵਿਆਹ ਦੇ ਬੰਧਨ 'ਚ ਬੱਝ ਚੁੱਕੇ ਨੇ। ਇਸ ਵਿਆਹ ਦੀ ਖਾਸ ਗੱਲ ਇਹ ਹੈ ਕਿ ਇਹ ਵਿਆਹ ਕਿਸੇ ਆਮ ਸਮਾਰੋਹ ਵਾਂਗ ਨਹੀਂ ਸੀ, ਸਗੋਂ ਇਸ ਵਿਆਹ ਤੇ ਲਗਭਗ 388 ਕਰੋੜ ਤੋਂ 464 ਕਰੋੜ ਰੁਪਏ ਤੱਕ ਦਾ ਖਰਚਾ ਆਉਣ ਦਾ ਅਨੁਮਾਨ ਜਤਾਇਆ ਜਾ ਰਿਹਾ ਹੈ। ਉੱਥੇ ਹੀ ਵਿਆਹ ਸਮਾਗਮ ਇਟਲੀ ਦੇ ਖੂਬਸੂਰਤ ਸ਼ਹਿਰ ਵੈਨਿਸ 'ਚ ਆਯੋਜਿਤ ਕਰਵਾਇਆ ਗਿਆ। ਇਸ ਹਾਈ ਪ੍ਰੋਫਾਈਲ ਵਿਆਹ 'ਚ ਹਾਲੀਵੁੱਡ, ਬਿਜ਼ਨਸ, ਰਾਜਨੀਤੀ ਅਤੇ ਫਾਈਨਾਂਸ ਜਗਤ ਦੀਆਂ ਕਈ ਵੱਡੀਆਂ ਹਸਤੀਆਂ ਨੇ ਸ਼ਿਰਕਤ ਕੀਤੀ। ਲਗਭਗ 200 ਤੋਂ 250 VIP ਮਹਿਮਾਨਾਂ ਨੂੰ ਇਸ ਸਮਾਰੋਹ 'ਚ ਸੱਦਾ ਦਿੱਤਾ ਗਿਆ, ਜਿਨ੍ਹਾਂ 'ਚ Oprah Winfrey, Bill Gates, Kim Kardashian, Orlando Bloom, Queen of Jordan, Ivanka Trump, Jared Kushner, Leonardo DiCaprio, Mick Jagger ਵਰਗੀਆਂ ਸ਼ਖਸੀਅਤਾਂ ਸ਼ਾਮਲ ਨੇ। ਵੈਨਿਸ ਸ਼ਹਿਰ ਦੇ ਏਅਰਪੋਰਟ ਤੇ 100 ਦੇ ਕਰੀਬ ਪ੍ਰਾਈਵੇਟ ਜੈਟ ਉਤਰ ਚੁੱਕੇ ਨੇ, ਜਿਨ੍ਹਾਂ ਰਾਹੀਂ ਕਾਫੀ VIP ਇੱਥੇ ਪਹੁੰਚੇ, ਜੋ ਕਿ ਸੇਂਟ ਰੀਗੀਜ਼ ਸਥਿਤ ਗ੍ਰਿਟੀ ਪੈਲੇਸ 'ਚ ਠਹਿਰੇ, ਜਦਕਿ ਨਵੀਂ ਵਿਆਹੀ ਜੋੜੀ 16ਵੀਂ ਸਦੀ ਦੇ ਬਣੇ ਮਸ਼ਹੂਰ ਅਮਾਨ ਹੋਟਲ 'ਚ ਰਹੀ। ਇਸ ਵਿਆਹ ਸਮਾਗਮ ਦਾ ਅੰਤ ਸ਼ਨੀਵਾਰ ਨੂੰ ਇੱਕ ਸ਼ਾਨਦਾਰ ਪਾਰਟੀ ਮਗਰੋਂ ਹੋ ਸਕਦਾ ਹੈ। ਜ਼ਿਕਰਯੋਗ ਹੈ ਕਿ ਜੈਫ ਬੇਜ਼ੋਸ ਦਾ ਪਹਿਲਾ ਵਿਆਹ ਨੋਵਲਿਸਟ ਮੈਕੈਂਜ਼ੀ ਸਕਾਟ ਨਾਲ ਹੋਇਆ ਸੀ, ਜਦਕਿ ਸਾਂਚੇਜ਼ ਦਾ ਪਹਿਲਾ ਪਤੀ ਪੈਟਰਿਕ ਵਿਟਸੇਲ ਇੱਕ ਬਿਜ਼ਨਸਮੈਨ ਹੈ। ਇਸ ਵਿਆਹ ਮਗਰੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਜੋੜਾ ਹੁਣ 3 ਮਿਲੀਅਨ ਯੂਰੋ, ਯਾਨੀ ਕਿ ਕਰੀਬ 3.5 ਮਿਲੀਅਨ ਡਾਲਰ ਵੀ ਵੈਨਿਸ ਸ਼ਹਿਰ ਨੂੰ ਦਾਨ ਕਰਕੇ ਜਾਵੇਗਾ। ਵਿਗਿਆਨੀ ਇੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਉਪਕਰਨ ਤਿਆਰ ਕਰ ਰਹੇ ਨੇ, ਜੋ ਕੈਂਸਰ ਦੇ ਇਲਾਜ 'ਚ ਕ੍ਰਾਂਤੀ ਲਿਆ ਸਕਦਾ ਹੈ। ਇਹ ਟਿਊਮਰ ਦੇ ਅੰਦਰ ਕੋਸ਼ਿਕਾ ਵੱਖਰੇਪਣ ਦੀ ਨਕਸ਼ਾ ਬਣਾਉਂਦਾ ਹੈ। ਇਹ ਨਵੀਂ ਖੋਜ ਔਂਕੋਲੋਜੀ 'ਚ ਟਿਊਮਰ ਦੇ ਵੱਖਰੇਪਨ ਨਾਲ ਨਿਪਟਦੀ ਹੈ, ਜਿੱਥੇ ਵੱਖ-ਵੱਖ ਕੋਸ਼ਿਕਾ ਆਬਾਦੀਆਂ ਇਲਾਜ ਦੇ ਵਿਰੋਧ ਤੇ ਦੁਬਾਰਾ ਹੋਣ ਦਾ ਕਾਰਨ ਬਣਦੀਆਂ ਨੇ। ਸਿਡਨੀ ਸਥਿਤ Garvan Institute of Medical Research ਨੇ ਅਮਰੀਕਾ ਦੇ ਯੇਲ ਸਕੂਲ ਆਫ ਮੈਡੀਸਨ ਦੇ ਸਹਿਯੋਗ ਨਾਲ AA net AI tool ਤਿਆਰ ਕੀਤਾ ਹੈ।
ਇਹ ਕੈਂਸਰ ਕੋਸ਼ਿਕਾਵਾਂ 'ਚ ਜੀਨ ਗਤੀਵਿਧੀਆਂ ਦਾ ਅਧਿਐਨ ਕਰਦਾ ਹੈ। ਇਹ ਟਿਊਮਰ ਦੇ ਅੰਦਰ ਪੰਜ ਕੋਸ਼ਿਕਾ ਪ੍ਰਕਾਰਾਂ ਦੀ ਪਛਾਣ ਕਰਦਾ ਹੈ। ਇਹ ਡਾਕਟਰਾਂ ਨੂੰ ਕੈਂਸਰ ਬਿਹਤਰ ਢੰਗ ਨਾਲ ਸਮਝਣ 'ਚ ਮਦਦ ਕਰੇਗਾ, ਜਦਕਿ ਪੁਰਾਣੇ ਤਰੀਕਿਆਂ 'ਚ ਸਾਰੇ ਟਿਊਮਰ ਕੋਸ਼ਿਕਾਵਾਂ ਦਾ ਇੱਕ ਸਮਾਨ ਇਲਾਜ ਕੀਤਾ ਜਾਂਦਾ ਸੀ। ਅਧਿਐਨ ਦੀ ਸਹਾਇਕ ਸੀਨੀਅਰ ਲੇਖਿਕਾ ਗਾਰਵਨ ਇੰਸਟੀਚਿਊਟ ਦੀ ਐਸੋਸੀਏਟ ਪ੍ਰੋਫੈਸਰ ਕ੍ਰਿਸਟੀਨ ਚੈਫਰ ਨੇ ਕਿਹਾ ਹੈ ਕਿ ਵਿਭਿੰਨਤਾ ਇੱਕ ਸਮੱਸਿਆ ਹੈ, ਕਿਉਂਕਿ ਮੌਜੂਦਾ ਸਮੇਂ 'ਚ ਟਿਊਮਰ ਦਾ ਇਲਾਜ ਇਸ ਤਰ੍ਹਾਂ ਕਰਦੇ ਹਨ ਕਿ ਜਿਵੇਂ ਇਹ ਇੱਕ ਹੀ ਕੋਸ਼ਿਕਾ ਤੋਂ ਬਣੇ ਹੋਣ। ਇਸ ਦਾ ਅਰਥ ਹੈ ਕਿ ਅਸੀਂ ਇੱਕ ਅਜਿਹੀ ਥੈਰੇਪੀ ਦਿੰਦੇ ਹਾਂ ਜੋ ਇੱਕ ਵਿਸ਼ੇਸ਼ ਤੰਤਰ ਨੂੰ ਮਿੱਥ ਕੇ ਟਿਊਮਰ 'ਚ ਜ਼ਿਆਦਾਤਰ ਕੋਸ਼ਿਕਾਵਾਂ ਨੂੰ ਨਸ਼ਟ ਕਰ ਦਿੰਦੀ ਹੈ। ਹਾਲਾਂਕਿ ਕੁਝ ਕੈਂਸਰ ਕੋਸ਼ਿਕਾਵਾਂ ਜਿਉਂਦੀਆਂ ਰਹਿ ਜਾਂਦੀਆਂ ਨੇ ਤੇ ਬਿਮਾਰੀ ਵਾਪਸ ਆ ਸਕਦੀ ਹੈ। ਇਹ ਨੈਟ ਟਿਊਮਰ ਵਿਭਿੰਨਤਾ ਨੂੰ ਜੈਵਿਕ ਰੂਪ ਨਾਲ ਵੰਡਣ ਦਾ ਇੱਕ ਤਰੀਕਾ ਪ੍ਰਦਾਨ ਕਰਦਾ ਹੈ, ਜਿਸ ਨਾਲ ਸੰਯੋਜਕ ਇਲਾਜਾਂ ਦੇ ਡਿਜ਼ਾਈਨ ਦੀ ਮਨਜ਼ੂਰੀ ਮਿਲਦੀ ਹੈ ਜੋ ਸਾਰੀਆਂ ਕੋਸ਼ਿਕਾ ਸਮੂਹਾਂ ਨੂੰ ਇੱਕ ਬਰਾਬਰ ਮਿੱਥਦੀ ਹੈ। ਯੇਲ ਯੂਨੀਵਰਸਿਟੀ ਦੀ ਸਹਿਯੋਗੀ ਪ੍ਰੋਫੈਸਰ ਸਮਿਤਾ ਕ੍ਰਿਸ਼ਨਾ ਸਵਾਮੀ ਨੇ ਕਿਹਾ ਕਿ ਇਹ ਕੋਸ਼ਿਕਾ ਗੁੰਝਲਤਾ ਨੂੰ ਪ੍ਰਯੋਗਿਕ ਮੂਲ ਰੂਪਾਂ ਨਾਲ ਬਦਲਣ ਦਾ ਪਹਿਲਾ ਤਰੀਕਾ ਹੈ, ਜੋ ਸੰਭਾਵਤ ਤੌਰ ਤੇ ਸਹੀ ਅੰਕੋਲੋਜੀ ਨੂੰ ਬਦਲ ਸਕਦੀ ਹੈ। ਇਹ ਢੰਗ ਕਲੀਨਿਕਲ ਉਪਯੋਗ ਲਈ ਤਿਆਰ ਹੈ, ਜਿਸ 'ਚ AI ਵਿਸ਼ਲੇਸ਼ਣ ਅਤੇ ਪਰੰਪਰਾਗਤ ਨਿਦਾਨ ਨੂੰ ਜੋੜਨ ਦੀਆਂ ਯੋਜਨਾਵਾਂ ਨੇ, ਤਾਂ ਜੋ ਹਰ ਟਿਊਮਰ ਦੇ ਕੋਸ਼ਿਕਾ ਕਿਸਮ ਅਨੁਸਾਰ ਇਲਾਜ ਕੀਤਾ ਜਾ ਸਕੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਟਰੰਪ ਦਾ ਕੈਨੇਡਾ ਨਾਲ ਵਪਾਰਕ ਗੱਲਬਾਤ ਖਤਮ ਕਰਨ ਦਾ ਐਲਾਨ, ਕੈਨੇਡਾ ਉੱਤੇ ਲਾਇਆ ਡਿਜੀਟਲ ਸੇਵਾਵਾਂ ਲਾਗੂ ਕਰਨ ਦਾ ਦੋਸ਼। ਮਾਰਕ ਕਾਰਨੀ ਨੇ ਯੂਐੱਸ ਨਾਲ ਗੱਲਬਾਤ ਜਾਰੀ ਰੱਖਣ ਦੀ ਕਹੀ ਗੱਲ, ਡਿਜੀਟਲ ਸਰਵਿਸ ਟੈਕਸ ਨੂੰ ਖਤਮ ਕਰਨ ਬਾਰੇ ਨਹੀਂ ਦਿੱਤਾ ਕੋਈ ਬਿਆਨ। ਬ੍ਰਿਟਿਸ਼ ਕੋਲੰਬੀਆ ਦੀ ਵਿਧਾਇਕਾ ਦੇ ਦਫ਼ਤਰ ਦੇ ਬਾਹਰ ਧਮਾਕਾ, ਪੁਲਿਸ ਨੂੰ ਧਮਾਕਾ ਕਿਸੇ ਯੰਤਰ ਨਾਲ ਕੀਤੇ ਜਾਣ ਦੇ ਸਬੂਤ ਮਿਲੇ। ਹਿੰਸਾ ਤੇ ਫਿਰੌਤੀਆਂ ਦੀ ਜਾਂਚ ਲਈ ਨਵੀਂ ਗੁਪਤ ਟਿਪ ਲਾਈਨ ਸ਼ੁਰੂ, ਗੈਂਗਸਟਰਾਂ ਦੇ ਖਿਲਾਫ BC ਦੀ ਸਰਕਾਰ ਨੇ ਚੁੱਕਿਆ ਵੱਡਾ ਕਦਮ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.